ਤਿਆਪ ਚ ਚਾਰ ਚੀਫ ਮਿਨਿਸਟਰ ਹੈ ਇੱਕ ਆਪ ਇੱਕ ਇਹਦੀ ਘਰ ਵਾਲੀ ਹੁਣ ਨਵੀਂ ਤੂੰ ਜਾਂਦੇ ਦੇਖਿਆ ਕਿਤੇ ਐਸਐਸਪੀ ਡੀਸੀ ਅੱਗੇ ਪਿੱਛੇ ਮੈਡਮ ਜਾ ਰਹੀਆਂ ਓਹ 50 ਪੁਲਿਸ ਵਾਲੇ ਗੱਡੀਆਂ ਤੇ 50 ਗੱਡੀਆਂ ਮਗਰ ਉਹਦੇ ਮਾਤਾ ਜੀ ਮੈਂ ਵੀਡੀਓ ਦੇਖੀ ਇੱਕ ਦਿਨ ਮਾਤਕ ਮੈਂ ਕਿਹਾ ਜੀ ਭਗਵੰਤ ਮੰਨ ਜਾ ਰਿਹਾ ਕੋਈ ਨਹੀਂ ਨਹੀਂ ਮਾਤਾ ਜੀ ਜਾ ਰਹੀ ਹੈ ਫਿਰ ਉਹਦੀ ਭੈਣ ਜੀ ਜਾ ਰਹੀ ਹੈ ਕਿਤੇ ਤੁਹਾਡੇ ਕੋਲੇ ਆਏ ਮੈਂ ਲੁਧਿਆਣੇ ਜਦੋਂ ਸਰਕਾਰ ਸੀ ਹਰ ਮਹੀਨੇ 15 ਦਿਨ ਬਦ ਗੇੜਾ ਲੱਗਦਾ ਹੀ ਲੱਗਦਾ ਹੁੰਦਾ ਸੀ ਗੱਡੀ ਚੱਕ ਲੈਣੀ ਸ਼ਾਮ ਨੂੰ ਜਿਵੇਂ ਢਿੱਲੋ ਸਾਹਿਬ ਹੈ ਚੌਲਕ ਜੀ ਹੈ ਗੱਡੀ ਬਿਠਾ ਲੈਣ ਦੱਸੋ ਯਾਰ ਕੀ ਕੀ ਕੰਮ ਕਰਾਉਣਾ ਆਪਾਂ ਕੱਲੇ ਚਲੇ ਜਾਂਦੇ ਇਹਨੇ ਕਿਤੇ 25 ਸਾਲ ਹੋ ਗਏ ਦਿਖਾਈ ਨਹੀਂ ਦਿੱਤਾ ਕੱਲ ਮੈਂ ਧੂੜੀ ਜਾ ਕੇ ਆਇਆ ਜਿੱਥੇ ਕਾਨਫਰੰਸ ਧੂੜੀ ਮੁੱਖ ਮੰਤਰੀ ਇਹਦੇ ਆਪਣਾ ਹਲਕਾ ਮੈਂ ਹੈਰਾਨ ਰਹਿ ਗਿਆ ਪਿੰਡਾਂ ਨੂੰ ਵਿੱਚ ਟੱਪ ਰਿਆ ਸੀ ਕੰਧਾਂ ਤੇ ਲੱਗਿਆ ਕਿਤੇ ਵੋਟ ਛਾੜੂ ਨੂੰ ਨਾ ਪਾਇਓ ਅੱਗੇ ਤੋਂ। ਓਏ ਦੇ ਹਲਕੇ ਤੋਂ। ਮੈਨੂੰ ਦੱਸ ਰਹੇ ਸੀ ਉੱਥੇ ਕਿ 25 ਸਾਲਾਂ ਚ ਆਪਣੇ ਹਲਕੇ 'ਚ ਦੋ ਦਿਨ ਆਇਆ। ਦੋ ਦਿਨ। ਜਿਹੜਾ ਮੁੱਖ ਮੰਤਰੀ ਆਪਣੇ ਹਲਕੇ ਦੋ ਦਿਨ ਆਇਆ। ਐਸ ਕਰਕੇ ਮੈਂ ਬੇਨਤੀ ਕਰਨਾ ਪੰਜਾਬ ਨੂੰ ਬਚਾ ਲਓ। ਆਪਾਂ ਤਜਰਬੇ ਕਰਨੇ ਛੱਡ ਦਿਓ। ਤੁਹਾਨੂੰ ਪਤਾ ਹੈ ਕਿ ਤੁਹਾਡੀ ਕੋਈ ਇੱਕ ਪਾਰਟੀ ਹੈ ਜਿਹੜੀ ਤੁਹਾਡੀ ਆਪਣੀ ਐ ਤੁਹਾਡਾ ਦੁੱਖ ਸੁੱਖ ਜਾਣਦੀ ਐ ਤੁਹਾਡੇ ਵਿੱਚੋਂ ਨਿਕਲੀ ਐ ਪਰ ਆਪਾਂ ਨਹੀਂ ਜੀ ਇਹ ਨਹੀਂ ਵੀ ਦੇਖ ਲਈਏ ਇਹਨੂੰ ਵੀ ਦੇਖ ਲਈਏ ਆਪਣੇ ਤੋਂ ਸਿਆਣੀ ਉਹ ਗੁਜਰਾਤੀ ਐ 35 ਸਾਲ ਹੋ ਗਏ ਕਹਿੰਦੇ ਮੋਦੀ ਦੇ ਵਗੈਰਾ ਸੀ ਵੋਟ ਪਾਉਣੀ ਨਹੀਂ ਆ ਵੀ ਆ ਝਾੜੂ ਵਾਲੇ ਉੱਥੇ ਵੀ ਠੱਗੀ ਮਾਰਨ ਗਏ ਸੀ ਭਜਾਤਾ ਉਹਨਾਂ ਨੇ ਤੇ ਆਪਾਂ ਕੋਈ ਮਰਜ਼ੀ ਕਹਦੇ ਹਾਂ ਚਲੋ ਇੱਕਤੀ ਇਹਨੂੰ ਉਹਨੂੰ ਪਤਾ ਸੀ ਕਿ 5 ਸਾਲ ਪਹਿਲੇ ਵੀ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਡੱਕਾ ਨਹੀਂ ਤੋੜਿਆ ਫਿਰ ਤੋਂ ਬਣਾਤਾ ਆਪਾਂ 5 ਸਾਲ ਖਰਾਬ ਹੋ ਗਏ ਝਾੜੂ ਵਾਲਿਆਂ ਦਾ ਕੋਈ ਪਛੋਕੜ ਹੀ ਨਹੀਂ ਮਹਿਕ ਮੈਂ ਪਿੱਛੇ ਜੇ ਇੱਕ ਝਾੜੂ ਵਾਲਾ ਬੰਦਾ ਆਇਆ ਕਾਲੀ ਦਲ ਸ਼ਾਮਲ ਕੀਤਾ ਮੈਂ ਮੇਰੇ ਨਾਲ ਬੈਠਾ ਸੀ ਮੈਂ ਕਿਹਾ ਯਾਰ ਤੂੰ ਕਾਲੀ ਦਲ ਚ ਕਿਉਂ ਛੱਡੀ ਝਾੜੂ ਉਹ ਕਹਿੰਦਾ ਜੀ ਮੇਰੀ ਹਲਕਾ ਚਾਰਜ ਦੇ ਨੇ ਐਮਐਲਏ ਨੇ ਬੜੀ ਬੇਇੱਜ਼ਤੀ ਕੀਤੀ ਮੈਂ ਕਿਹਾ ਕੀ ਹੋਇਆ ਕਹਿੰਦਾ ਜੀ ਮੇਰਾ ਕੰਮ ਸੀ ਮੈਂ ਉਹਦੇ ਕੋਲੇ ਗਿਆ ਤੇ ਐਮਐਲਏ ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂ ਮੈਂ ਕਿਹਾ ਜਦੋਂ ਤੁਸੀਂ ਵੋਟਾਂ ਮੰਗਣ ਆਏ ਸੀ ਉਦੋਂ ਤਾਂ ਤੁਹਾਡੇ ਕੋਲ ਬੜਾ ਟਾਈਮ ਸੀ ਤੇ ਐਮਐਲਏ ਦਾ ਦੱਸਾ ਕੀ ਜਵਾਬ ਸੀ ਉਹਨੂੰ ਕਹਿੰਦਾ ਤੁਸੀਂ ਕਿਹੜਾ ਮੈਨੂੰ ਵੋਟ ਪਾਈ ਹੈ ਤੁਸੀਂ ਤਾਂ ਝਾੜੂ ਨੂੰ ਪਾਈ ਹੈ ਤੁਸੀਂ ਵੀ ਕਿਹਾ ਐਮਐਲਏ ਦੇਖਿਆ ਕਿਹੜਾ ਹੈ ਹੁਣ ਲੁਧਿਆਣੇ ਵਾਲੇ ਅਛੇ ਹਲਕਿਆਂ ਚ ਸਭ ਤੋਂ ਮਾਰੇ ਬੰਦੇ ਉਹ ਹਲਕੇ ਦੇ ਨੂੰ ਐਮਐਲਏ ਬਣਾ ਦੇ ਤੇ ਉਹ ਕਹਿੰਦਾ ਐਮਐਲਏ ਕਹਿੰਦਾ ਝਾੜੂ ਪਿਆ ਦਰਵਾਜੇ ਕੋਲੇ ਜਾ ਕੇ ਪੁੱਛ ਲੈ ਜੋ ਕੰਮ ਕਰਾਉਣਾ ਇਹ ਤੋਂ ਉਲਕ ਲਈ ਕੰਮ ਉਹ ਤਾਂ VOTER ਅਈ ਅੱਖਾਂ ਵਿੱਚ ਕੇ ਤੁਹਾਡੇ 10 ਸਾਲ ਖਰਾਬ ਹੋ ਗਈ ਜ਼ਿੰਦਗੀ ਦੇ ਜਿਹੜਾ 50 ਸਾਲ ਦਾ ਵੀ 60 ਸਾਲ ਦਾ ਹੋ ਗਿਆ ਜਿਹੜਾ 60 ਸਾਲਾ 70 ਦਾ ਹੋ ਗਿਆ 20 ਸਾਲਾ 30 ਸਾਲ ਦਾ ਹੋ ਗਿਆ ਕੰਮ ਰੁਕ ਗਏ ਜਿੱਥੇ ਛੱਡ ਕੇ ਗਏ ਸੀ ਉੱਥੇ ਹੀ ਕੰਮ ਬ੍ਰੇਕਾਂ ਲੱਗੀਆਂ ਪਈਆਂ ਸਰਕਾਂ ਟੁੱਟੀਆਂ ਪਈਆਂ ਬੁਰਾ ਹਾਲ ਆਟਾ ਦਲ ਬੰਦ ਛਗਨ ਬੰਦ ਪੈਨਸ਼ਨਾਂ ਬੰਦ ورلڈ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ ਨੌਜਵਾਨ ਖੇਡਾਂ ਤੇ ਬੰਦ ਪਸ਼ੂ ਮੇਲੇ ਕਰਾਉਂਦਾ ਸੀ ਬੰਦ ਘੋੜਿਆਂ ਦੇ ਮੇਲੇ ਕਰਾਉਂਦਾ ਸੀ ਬੰਦ ਸੇਵਾ ਕੇਂਦਰ ਖੱਲੇ ਪਿੰਡ ਪਿੰਡ ਤੁਸੀਂ ਆਪਣਾ ਕੰਮ ਕਰਾ ਸਕਿਓ ਬੰਦ ਇੱਕ ਕੀ ਚਾਲੂ ਕੀ ਕੀਤੀ ਹੈ ਤੁਸੀਂ ਉਹਨਾਂ ਦੇ ਐਮਐਲਏਆਂ ਦਾ ਤੇ ਆਪਣੇ ਐਮਐਲਏ ਦਾ ਫਰਕ ਵੀ ਦੇਖੋ ਵੀ ਜਮੀਨ ਅਸਮਾਨ ਦਾ ਹੈ। ਸ਼ਵਾਲੇਖ ਸਾਹਿਬ ਤੁਹਾਡੇ ਐਮਐਲਏ ਨੇ ਆ ਕਿਤਾਬ ਬਣਾਈ ਹੈ ਮੈਂ। ਮੇਰੇ ਕੋਲੇ ਜਦੋਂ ਮਿਲ ਆਉਂਦੇ ਜਾਤੀ ਕੰਮ ਨਹੀਂ ਹਲਕੇ ਦੇ। 1300 ਕਰੋੜ ਰੁਪਇਆ ਤੁਹਾਡੇ ਤੁਹਾਡੇ ਜੇ ਸੀਵਰੇਜ ਪਿਆ ਸ਼ਵਾਲੇਖ ਸਾਹਿਬ ਨੇ ਕਹਿੰਦੇ। ਕੁਝ ਵੀ ਪਿਆ ਡਿਵੈਲਪਮੈਂਟ ਸਰਕਾਰ। ਮੈਨੂੰ ਯਾਦ ਇੱਕ ਦਿਨ ਆਏ ਮੈਂ ਲਾ 250 ਕਿੰਨਾ ਕਰੋੜ ਇਕੱਠੇ ਹੀ ਲੈ ਗਏ ਇੱਕ ਦਿਨ। हाँ? एक दिन च अच्छा ही मेरा प्यार ही है मैं कहेंद चाहिए ही चाहिए मैं ढाई सौ करोड़ एक दिन च उलों साहब न पुछो किना माड़ा हाल से थोड़े हल्के का मैं ढिलों साहब कल चल गए मैं डिप्टी सीएम मैं ढिलों साहब गिरा कदा थोड़ी रात न एड्डा बुरा हाल से मैं क्या ढिलों साहब अपना फर्ज है नर कड़ी है मैं क्या सारे एसटीमेट बना लो ਮਲੇ 3-400 ਕਰੋੜ ਰੁਪਇਆ ਉਸੇ ਰਾਤ ਮੈਂ ਮਨਜ਼ੂਰ ਕੀਤਾ ਇਹਨਾਂ ਵਾਸਤੇ ਮੈਂ ਕਿਹਾ ਕਿਹੜਾ ਕੋਡ ਕੱਢੋ ਇਹਨਾਂ ਦੇ ਬੰਦੇ ਇਹਨਾਂ ਦੇ ਐਮਐਲਏ ਦੇਖ ਲਓ ਪਹਿਲੇ ਤਾਂ ਮਿਲਦੇ ਨਹੀਂ ਜੇ ਮਿਲਦੇ ਐ ਇਹਨਾਂ ਦਾ ਮੁੱਖ ਮੰਤਰੀ ਨਹੀਂ ਮਿਲਦਾ ਜੇ ਜਾਣਗੇ ਵੀ ਜਿੱਥੋਂ ਨੋਟ ਆਉਂਦੇ ਆ ਉਹਦਾ ਕੰਮ ਕਰਾਉਣ ਵਾਸਤੇ ਜਾਣਗੇ ਹੋਰ ਨਹੀਂ ਇੱਕ ਬੰਦਾ ਖੜਾ ਹੋ ਕੇ ਕਹੇ ਕਿ ਢਿੱਲੋ ਸਾਹਿਬ ਨੇ ਇੱਕ ਰੁਪਇਆ ਲਿੱਤਾ ਇੱਕ ਬੰਦਾ ਕਹੇ ਵਾਲੇ ਗਿੰਗ ਲੇਤਾ ਆਪਣੇ ਕੋਲੋਂ ਪਾਉਣ ਵਾਲੇ ਆ ਇਸ ਕਰਕੇ ਮੈਂ ਆਈ ਬੇਨਤੀ ਕਰਨਾ ਹੈ ਆ ਇਲੈਕਸ਼ਨ ਬੜਾ ਜ਼ਰੂਰੀ ਹੈ ਥੋਡੀ ਪਾਰਟੀ ਕੌਮ ਦੀ ਪਾਰਟੀ ਪੰਜਾਬੀਆਂ ਦੀ ਆਵਾਜ਼ ਜਿਹੜੇ ਸਾਰੇ ਧਰਮਾਂ ਦਾ ਸਤਕਾਰ ਕਰਨ ਵਾਲੀ ਪਾਰਟੀ ਸਾਰੇ ਧਰਮਾਂ ਨੂੰ ਇਕੱਠੇ ਰੱਖਣ ਵਾਲੀ ਪਾਰਟੀ ਉਹ ਇੱਕ ਪਾਸੇ ਆ ਕੱਲੇ ਆ ਦੂਜੇ ਪਾਸੇ ਦਿੱਲੀ ਵਾਲੀਆਂ ਆ ਤੇ ਵੋਟ ਪਾਉਣ ਤੋਂ ਪਹਿਲੇ ਦੋ ਤਿੰਨ ਗੱਲਾਂ ਯਾਦ ਜ਼ਰੂਰ ਰੱਖਿਓ ਪਹਿਲੀ ਜੂਨ ਪਹਿਲੀ ਜੂਨ 40 ਸਾਲ ਪਹਿਲੇ ਕੀ ਹੋਇਆ ਨੌਜੋਨ ਨੂੰ ਪਤਾ ਕੀ ਹੋਇਆ ਭੁੱਲ ਗਏ ਆ ਦੇਖੋ ਪਹਿਲੀ ਜੂਨ 40 ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਉਸੇ ਦਿਨ ਵੋਟਾਂ ਪੈ ਰੀਆਂ ਪਹਿਲੀ ਜੂਨ ਪਹਿਲੀ 40 ਸਾਲ ਪਹਿਲੇ ਹਿੰਦੁਸਤਾਨ ਦੇ ਕੋਨੇ-ਕੋਨੇ ਪਟਨਾ, ਕਾਨਪੂਰ, ਨਾਗਪੁਰ, ਦਿੱਲੀ, ਬੰਬਈ ਜਿੱਥੇ ਸਿੱਖ ਦਿਖਦਾ ਸੀ ਉਹਦੇ ਗਲਾਂ ਕਾਇਰ પાਕੇ ਸਾੜਿਆ ਗਿਆ ਸੀ ਇੱਕ ਬੰਦਾ ਨਹੀਂ ਫੜਿਆ ਗਿਆ ਜੇ ਫਿਰ ਵੀ ਕੋਈ ਵੋਟ ਪਾਉਂਗੇ ਕਾਂਗਰਸ ਨੂੰ ਉਸੇ ਦਿਨ ਫਿਰ ਉਹ ਸਿੱਖ ਨਹੀਂ ਕਹਿ ਸਕਦਾ ਦੇਖੋ ਆ ਆ ਤਾਂ ਜੇ ਆਪਾਂ ਹੁਣ ਵੀ ਪਰ ਮੈਂ ਆਪਣੇ ਹੈਰਾਨ ਹੈ 84 ਦੇ ਬਾਅਦ 3 ਵਾਰਸ ਤਾਰਾ ਪ ਕਾਂਗਰਸ ਦੀਆਂ ਬਣਾ ਦੀਆਂ ਉਵੇਂ ਆ ਝਾੜੂ ਵਾਲੇ ਤੇ ਉਵੇਂ ਬੀਜੇਪੀ ਐ ਦੇਖੋ ਆਪਾਂ ਤੁਹਾਡੇ ਵਾਸਤੇ ਸਰਕਾਰ ਨੂੰ ਲੱਤ ਮਾਰੀ ਹਰ ਜ਼ਿਮਰੇ ਨੇ ਪਾਰਟੀ ਛੱਡਦੀ ਕੁਛ ਨਹੀਂ ਇੱਥੇ ਤਾਂ ਸਰਪੰਚੀ ਨਹੀਂ ਛੱਡਦਾ ਉਹਦੇ ਫਿਰ ਉਹਨਾਂ ਨੇ ਦੇਖਿਆ ਕਿ ਸਾਡੇ ਨਾਲ ਆ ਕੀਤਾ ਕਿਸਾਨੀ ਅੰਦੋਲਨ 'ਚ ਖੜ ਗਏ ਉਹਨਾਂ ਨੇ ਫੈਸਲਾ ਕਰ ਲਿਆ ਸੀ ਪਾਰਟੀ ਨੂੰ ਖਤਮ ਕਰਨਾ ਹੈ ਕਾਲੀ ਦਲ ਨੂੰ ਕੀ ਕੀਤਾ ਫਿਰ ਉਹਨਾਂ ਨੇ ਤੁਸੀਂ ਦੇਖੋ ਅਕਾਲੀ ਦਲ ਦੇ ਖਰਾਬ ਪ੍ਰਚਾਰ ਆ ਜਿਹੜੇ ਇੱਥੇ ਮੰਡ ਆ ਜਿਹੜਾ ਕਿਹੜਾ ਦਾदूਵਾਲ ਜਿਹੜੇ ਉੱਥੇ ਬੈਠੇ ਹੁੰਦੇ ਸੀ ਬੇਅਦਬੀ ਦੀ ਗੱਲ ਕਰਦੇ ਸੀ ਕਿੱਥੇ ਅੱਜ ਬੀਜੇਪੀ ਚ ਐ ਆਰਐਸਐਸ ਚ ਐ ਅਸੀਂ ਬੜਾ ਕਿਹਾ ਕਿ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਅਕਾਲੀ ਦਲ ਹੈ ਤੁਸੀਂ ਮੇਰੇ ਕਿਸੇ ਘਰੇ ਚਲੇ ਜਾਓ ਚੰਡੀਗੜ੍ਹ ਦੇ ਨਾਲ ਘਰ ਹੈ ਪਿੰਡ ਹੈ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਮੱਥਾ ਟੇਕ ਕੇ ਅਰਦਾਸ ਕਰਕੇ ਨਿਕਲੀਦਾ ਹੈ ਦੇਖ ਭਗਵੰਤ ਮਾਨ ਦੇ ਘਰੇ ਦੇਖੋ ਗਲੀਆਂ ਬੋਤਲਾਂ ਸ਼ਰਾਬ ਦੀਆਂ ਮਿਲਣਗੀਆਂ ਹੋਰ ਕੁਝ ਨਹੀਂ ਮਿਲੂ ਓਵੇਂ ਬਿੱਟੂ ਦੇ ਚਲੇ ਜਾਓ ਓਵੇਂ ਆ ਜਿਹੜਾ ਤੁਹਾਡਾ ਹੋਰ ਆਇਆ ਇੱਥੇ ਰਾਜਾ ਬੜਿੰਗ ਰਾਜਾ ਬੜਿੰਗ ਪ੍ਰਧਾਨ ਮੰਗਿਆ ਚੁੱਪ ਕੇ ਬੈਠਾ ਕਿਉਂਕਿ ਇਹਨੇ 1200 ਕਰੋੜ ਦਾ ਕਪਲਾ ਕੀਤਾ ਬਾੜੀਆਂ ਦਾ ਰਾਜਸਥਾਨ ਤੋਂ ਖਰੀਦੀਆਂ ਬਾੜੀਆਂ ਜਦੋਂ ਬੋਲਦਾ ਮੁੱਖ ਮੰਤਰੀ ਟੈਲੀਫੋਨ ਕਰ ਦਿੰਦਾ ਉਹ ਫਾਈਲ ਮੇਰੇ ਕੋਲੇ ਹੈ ਜੀ ਐਸੈਂਬਲੀ 'ਚ ਵੀ ਸੁਣਿਆ ਹੋਣਾ ਤੁਸੀਂ ਉਹ ਬੋਲਣ ਟੁੱਪਕਣ ਲੱਗਿਆ ਸੀ ਕਿਹਾ ਫਾਈਲ ਮੈਂ ਮੇਰੇ ਕੋਲ ਟੇਬਲ ਤੇ ਪਈ ਐ ਇਹ ਜੇ ਤਾਂ ਬੰਦੇ ਐ ਹੁਣ ਇਹਨਾਂ ਨੇ ਕੀ ਕੀਤਾ ਹੁਣ ਤੁਸੀਂ ਕਾਲੀ ਦਲ ਨੂੰ ਕਮਜ਼ੋਰ ਕਰਤਾ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਅੱਜ ਤਖਤ ਪਟਨਾ ਸਾਹਿਬ ਤੇ ਆਰਐਸਐਸ ਕਾਬਜ਼ ਹੋ ਗਈ ਮੈਨੇਜਮੈਂਟ ਕਮੇਟੀ 'ਚ ਤਖਤ ਹਜ਼ੂਰ ਸਾਹਿਬ ਦਾ ਬੋਰਡ ਭੰਗ ਕਰਕੇ ਪੁਰਾਣਾ 60 ਸਾਲ ਦਾ ਐਕਟ ਭੰਗ ਕਰਕੇ ਨਵਾਂ ਬਣਾ ਲਿਆ ਉਹਦੇ 'ਚ ਮੈਂਬਰ ਉਹੀ ਲੱਗਣਗੇ ਜੋ ਹਰਿਆਣਾ ਮਹਾਰਾਸ਼ਟra ਸਰਕਾਰ ਖੋਗੀ ਸਾਰੇ ਹੀ ਆਰਐਸਏ ਦੇ ਬੰਦੇ ਲਾਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਡਾਇਰੈਕਟਲੀ ਬੀਜੇਪੀ ਸਾਹਮਣ ਹੋਗੀ ਤੱਕੇ ਨਾ ਕਰਾ ਲਿਆ ਥੋੜੀ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣਾ ਅਲੱਗ ਕਰਤਾ ਜਿਹੜਾ ਤੁਹਾਨੂੰ ਜਿਹੜਾ ਅੰਗਰੇਜ਼ ਨਹੀਂ ਕਰ ਸਕੀਂ ਬਦ ਹੋਈ ਕਰ ਸਕਿਆ ਉਹਨਾਂ ਨੇ ਕਰਤਾ ਤੇ ਵੇਤੇ ਤੋਂ ਜਾਗੋਗੇ ਆਪਣੀ ਜਿਹੜੇ ਮੁਲਕ ਦੀ ਜਿਹੜੇ ਕੌਮ ਦੀ ਫੌਜ ਹੀ कमजोर ਹੋ ਗਏ ਉਹਦੇ ਨੂੰ ਜਿਹੜਾ ਮਰਜ਼ੀ ਆਉਂਦਾ ਥੱਪੜ ਮਾਰ ਦਿੰਦਾ ਹੈ ਅਮਰੀਕਾ ਨਾਲ ਕੋਈ ਕੋਈ ਨਾ ਪੰਗਾ ਲੈਂਦਾ ਕਿਉਂ ਨੂੰ ਪਤਾ ਹੈ ਅਮਰੀਕਾ ਨਾਲ ਪੰਗਾ ਲਿਆ ਤੇ ਮੈਨੂੰ ਖੇਤਰ ਪ੍ਰੇਡ ਹੋਊਗੀ ਇੱਥੇ ਜਿਹੜੀ ਤੁਹਾਡੀ ਸ਼ਾਨ ਸੀ ਪੰਜਾਬ ਦੀ ਤਿੰਨ ਐਮਐਲ ਉਹ ਸਾਰੇ ਕਿਚੜਾ ਕਰਦੇ ਆ ਯਾਰ ਕਾਲੀ ਦਲ ਖਤਮ ਜੇ ਕਾਲੀ ਦਲ ਖਤਮ ਹੈ ਪੰਜਾਬ ਖਤਮ ਹੋ ਜਾਊਗਾ ਫਿਰ ਕੌਮ ਦੀ ਲੜਾਈ ਲੜਨ ਵਾਲਾ ਕੋਈ ਨਹੀਂ ਹੋਊਗਾ ਕਿਸਾਨੀ ਦੀ ਲੜਾਈ ਲੜਨ ਵਾਲਾ ਕੋਈ ਨਹੀਂ ਹੋਊਗਾ ਗਰੀਬ ਦੀ ਲੜਾਈ ਕਰਨ ਵਾਲਾ ਕੋਈ ਨਹੀਂ ਹੋਊਗਾ ਐਸ ਕਰਕੇ ਆ ਇਲੈਕਸ਼ਨ ਕੱਲੇ ਮੈਂ ਕਿਹਾ ਕੱਲੇ ਲੜਾਂਗੇ ਕਿਸੇ ਦੀ ਲੋੜ ਨਹੀਂ ਜੇ ਤੁਸੀਂ 92 ਸੀਟਾਂ ਝਾੜੂ ਦੇ ਸਕਦੇ ਹੋ ਆਪਾਂ ਇਹਦਾ 13 ਹੀ ਮੰਗ ਰਹੇ ਆ ਤੇ ਦੇਖੋ ਮੁਕਾਬਲਾ ਕੈਂਡੀਡੇਟ ਦਾ ਕਰੋ ਅਮਰੇ ਧਾਰੀ ਸਿੰਘ ਹੈ ਤੇ ਇਹ ਦੂਜੇ ਦੇਖ ਲੋ ਬਿੱਟੂ ਤੇ ਦੂਜਾ ਕਹੜਾ ਹੈਗਾ ਰਾਜਾ ਬੜਿੰਗ ਪੱਪੀ ਸਾਰੇ ਗੱਪੀ ਹੁਣ ਕਿੱਥੇ ਮੁਕਾਬਲਾ ਹੈ ਮੈਂ ਤਾਂ ਕਹਣਾ ਇੱਕ ਦਿਨ ਇੱਕ ਪਾਸੇ ਹੋ ਜੋ ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਸੀ ਨਾ ਭਗਵੰਤ ਮਾਨ ਨੇ ਤੇ ਕਮਿਸ਼ਨਰ ਨਾਲ ਰਲ ਕੇ ਤੇ ਆਪਣੇ ਕਿਸਾਨਾਂ ਨੂੰ ਟੱਪਣ ਨਹੀਂ ਦਿੱਤਾ ਇੱਥੇ ਬੰਬ ਮਾਰੇ ਇੱਥੇ ਤੇ ਗੋਲੀਆਂ ਚਲਾਈਆਂ ਪਹਿਲੀ ਜੂਨ ਨੂੰ ਤੁਸੀਂ ਬਾਰਡਰ ਸੀਲ ਕਰ ਦਿਓ ਤੁਸੀਂ ਬਾਰਡਰ ਸੀਲ ਕਰ ਦਿਓ ਇੱਕ ਇੱਕ ਵੋਟ ਪੰਜਾਬ ਦੀ ਖੇਤੀਬਾੜੀ ਪਾਰਟੀ ਨੂੰ ਪਾਉਗੀ ਕਿਸੇ ਦਿੱਲੀ ਵਾਲੇ ਨੂੰ ਨਹੀਂ ਵੋਟ ਪਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ